ਮੈਂ ਤਾਂ 13 ਤਰੀਕ ਨੂੰ ਸੋਚਿਆ, 13 ਅਕਤੂਬਰ, ਜਦੋਂ ਇੱਥੇ ਐਸੇ ਜਗ੍ਹਾ ਤੇ ਬੋਲ ਕੇ ਗਿਆ, 13 ਅਕਤੂਬਰ, ਮੈਨੂੰ ਤਾਂ ਸੀਗਾ ਵੀ ਇਲੈਕਸ਼ਨ ਆ, ਕੱਲ੍ਹ ਨੂੰ ਇਲੈਕਸ਼ਨ, 14 ਤੇ 15 ਨੂੰ ਇਲੈਕਸ਼ਨ ਹੈ। 14 ਰਾਤ ਨੂੰ ਸਾਨੂੰ ਪਤਾ ਲੱਗਾ ਕਿ ਇਲੈਕਸ਼ਨ ਜੀ ਰੱਦ ਹੋ ਗਈ। ਕਿਉਂ ਹੋ ਗਈ? ਕਹਿੰਦੇ ਕਿ ਬੀਬੀ ਨੇ ਕਿਹਾ ਸੀ, ਆਹ ਜਿਹੜੀ ਮੌਜੂਦਾ ਐਮਐਲਏ ਆ, ਕਿ ਤਿੰਨ ਚਾਰ ਪਿੰਡਾਂ ਦੇ ਵਿੱਚ ਸਰਪੰਚ ਦੇ ਤੁਸੀਂ ਕਾਗਜ਼ ਭਰ ਦਿਓ ਤੇ ਬਸ ਤੁਹਾਡਾ ਐਲਾਨ ਹੀ ਬਾਕੀ ਆ। ਅਸੀਂ ਐਲਾਨ ਨਹੀਂ ਹੋਣ ਦਿੱਤਾ। ਮੈਂ ਕਿਹਾ ਏਦਾਂ ਐਲਾਨ ਨਹੀਂ ਹੋਣ ਦਿਆਂਗੇ, ਇਲੈਕਸ਼ਨ ਕਰਾਓ, ਫੇਰ ਦੇਖਦੇ ਹਾਂ ਕੌਣ ਜਿੱਤਦਾ। ਜਿਤਾਉਣਾ ਤਾਂ ਤੁਸੀਂ ਆ ਨਹੀਂ ਸਾਧ ਸੰਗਤ ਜੀ। ਵੋਟਾਂ ਰੱਦ ਕਰਾਤੀਆਂ। ਵੋਟਾਂ ਕਿਉਂ ਰੱਦ ਹੋਈਆਂ? ਇੱਕ ਤਾਂ ਮੈਂ ਗੱਲ ਇਹ ਕਹੀ ਆ, ਜਿਹੜੀ ਤੁਹਾਨੂੰ ਦੱਸੀ ਆ ਕਿ ਇਹਨਾਂ ਨੇ ਕਿਹਾ ਕਿ ਆਹ ਜਿਹੜਾ ਜਿਹਦਾ ਲੱਗਿਆ ਭਈ ਇਹਨੂੰ ਆਪਾਂ ਜਿਤਾਉਣਾ ਬਿਨਾਂ ਵੋਟਾਂ ਤੋਂ, ਠੀਕ ਹੈ, ਤੇ ਉਦਾਂ ਹੀ ਕਾਗਜ਼ ਰੱਦ ਕਰ ਦਿਓ ਜੀ, ਜਿਵੇਂ ਮਰਜ਼ੀ ਹੋਵੇ, ਕਾਗਜ਼ ਰੱਦ ਅਸੀਂ ਹੋਣ ਨਹੀਂ ਦਿੱਤੇ। ਬੈਠੇ। ਉਸ ਤੋਂ ਬਾਅਦ ਆ ਬੀਬੀ ਨੇ ਚਿੱਠੀ ਲਿਖੀ, ਮੈਂ ਵੀ ਕਢਾ ਲਿਆ ਚਿੱਠੀ ਵੀ। ਚਿੱਠੀ ਆ ਗਈ ਸਾਡੇ ਕੋਲ, ਉਦੋਂ ਹੀ ਆ ਗਿਆ ਉਹ, ਮੈਂ ਚਿੱਠੀ ਉਹਦੇ ਕਢਾ ਲਿਆ। ਚਿੱਠੀ ਵਿੱਚ ਕੀ ਲਿਖਦੇ ਆ? ਕਹਿੰਦੇ ਹਲਕਾ ਜਗਰਾਉਂ ਅਧੀਨ ਪੰਚਾਇਤ ਚੋਣਾਂ 2024 ਦੇ ਉਮੀਦਵਾਰਾਂ ਵਿਰੁੱਧ ਠੋਸ ਸਬੂਤ ਹੋਣ ਦੇ ਬਾਵਜੂਦ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਐਨਓਸੀ ਜਾਰੀ ਕਰਨ ਸੰਬੰਧੀ। ਜਾਣੀ ਐਸ ਆਰ ਕਲੇਰ ਦਾ ਜਿਹੜਾ ਹੈਗਾ, ਉਹ ਤਾਂ ਸਾਬਕਾ ਐਮਐਲਏ ਆ ਭਾਈ, ਕਾਨੂੰਨ ਦੀਆਂ ਧੱਜੀਆਂ ਕੌਣ ਉਡਾਉਂਦਾ? ਜਿਹੜਾ ਕਾਨੂੰਨ, ਜਿਹਦੀ ਤਾਕਤ ਹੋਵੇ, ਜਿਹਦਾ ਪਾਵਰ ਚ ਹੋਵੇ, ਜਿਹੜਾ ਐਮਐਲਏ ਹੋਵੇ। ਤੇ ਸਾਡੇ ਖਿਲਾਫ ਲਿਖਦੇ ਆ ਕਿ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਐਨਓਸੀ ਗਲਤ ਦਿੱਤੀ ਗਈ ਆ। ਆਹ ਚਿੱਠੀ ਹੈ ਮੇਰੇ ਕੋਲ, ਇਹ ਚਿੱਠੀ ਲਿਖੀ ਆ ਤਿੰਨ ਚਾਰ ਪਿੰਡ, ਪੰਜਾਂ ਪਿੰਡਾਂ ਦੇ ਖਿਲਾਫ। ਇੱਕ ਵੀ ਉਹਦੇ ਚ ਆਪਣਾ ਪਿੰਡ ਹੈ, ਇੱਕ ਪੋਨਾ ਹੈ, ਦੋਹਾਂ ਪਿੰਡਾਂ ਦੀ ਜਿਹੜੀ ਹੁਣ ਸਰਪੰਚ ਦੀ ਚੋਣ ਹੋ ਰਹੀ ਆ। ਅਸੀਂ ਚਿੱਠੀ ਹਾਈ ਕੋਰਟ ਦਿੱਤੀ, ਹਾਈ ਕੋਰਟ ਨੂੰ ਦੱਸਿਆ ਕਿ ਆਹ ਦੇਖੋ ਜੀ, ਕੋਈ ਇੱਥੇ ਧੱਕਾ ਕੋਈ ਨਹੀਂ ਹੋਇਆ, ਐਨਓਸੀ ਬਿਲਕੁਲ ਸਹੀ ਮਿਲਿਆ, ਐਨਓਸੀ ਗਲਤ ਨਹੀਂ ਦਿੱਤਾ ਗਿਆ, ਅਫਸਰਾਂ ਨੇ ਬਿਲਕੁਲ ਸਹੀ ਕੰਮ ਕੀਤਾ। ਧੱਕੇਸ਼ਾਹੀ ਕਲੇਰ ਕਰਾਊਗਾ? ਮੈਂ ਐਮਐਲਏ ਹਾਂ, ਮੈਂ ਪਾਵਰ 'ਚ, ਭਾਈ, ਅਸੀਂ ਤਾਂ ਆਪੋਜੀਸ਼ਨ 'ਚ ਆ। ਇੱਕੋ ਗੱਲ ਹੈ ਜੋ ਗਰੇਵਾਲ ਸਾਹਿਬ ਨੇ ਵੀ ਕਹੀ ਸੀ ਕਿ ਧੱਕਾ ਨਹੀਂ ਹੋਣ ਦੇਣਾ। ਔਰ ਅੱਜ ਵੀ ਮੈਂ ਕਹਿੰਦਾ ਆ, ਹੁਣ ਵੀ ਇਹਨੇ ਕਰਦਾ ਧੱਕਾ, ਪਰ ਮੈਂ ਨਾਲ ਹੈ ਤੁਹਾਡੇ, ਚੰਦ ਸਿੰਘ ਪਿੰਡ ਦੇ ਨਾਲ ਹੈ, ਧੱਕਾ ਨਹੀਂ ਹੋਣ ਦੇਣਾ, ਜਾ ਕੇ ਬੈਠੂੰ, ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਊਂ, ਸਹੀ ਇਲੈਕਸ਼ਨ ਕਰਾਊਂਗਾ। ਧੱਕਾ ਦਾ ਮਤਲਬ ਇਹ ਆ ਵੀ ਸਰਕਾਰਾਂ ਕਰਦੀਆਂ ਹੁੰਦੀਆਂ, ਤੇ ਇਹਨਾਂ ਨੇ ਧੱਕਾ ਆਹ ਕੀਤਾ ਸਾਡੇ ਨਾਲ ਕਿ ਉਦੋਂ ਜਿਹੜੀ ਚੋਣ ਸੀ, ਜਿਹੜੀ 15 ਨੂੰ ਹੋਣੀ ਸੀ, ਉਹ ਰੱਦ ਕਰਾਤੀ। ਭਾਈ, ਮੈਂ ਤੇ ਇੱਕੋ ਬੇਨਤੀ ਕਰਾਂਗਾ, ਚੰਦ ਸਿੰਘ ਬਾਰੇ ਆਪਾਂ ਉਦੋਂ ਵੀ ਬਹੁਤ ਸਾਰਾ ਕਹਿ ਗਏ, ਅੱਜ ਵੀ ਬਹੁਤ ਸਾਰੇ ਇਹਨਾਂ ਨੇ ਆਪ ਹੀ ਦੱਸਿਆ, ਸਾਡੇ ਸਾਰੇ ਬੁਲਾਰਿਆਂ ਨੇ ਗੱਲ ਕੀਤੀ ਆ। ਮੈਂ ਤੇ ਇੱਕੋ ਗੱਲ ਕਹਾਂਗਾ, ਜੇ ਪਿੰਡ ਦਾ ਵਿਕਾਸ ਚਾਹੁੰਦੇ ਹੋ ਤੇ ਚੰਦ ਸਿੰਘ ਡੱਲਾ ਨੂੰ ਵੋਟ ਪਾ ਦਿਓ। ਉਹ ਚੰਦ ਸਿੰਘ ਦੇ ਕੋਲ ਨਾ ਇਹੋ ਜਿਹੀ, ਮਤਲਬ ਮੈਂ ਕਹਾਂਗਾ, ਉਹਦੇ ਵਿੱਚ ਗੁਣ ਹੈ, ਚਾਹੇ ਸਰਕਾਰ ਹੋਵੇ ਚਾਹੇ ਨਾ ਹੋਵੇ, ਅਸੀਂ ਫੰਡਾਂ ਦੀ ਕਮੀ ਨਹੀਂ ਆਉਣ ਦਿਆਂਗੇ। ਹੁਣ ਮੈਂ ਤੁਹਾਨੂੰ ਫੰਡਾਂ ਦੀ ਗੱਲ ਕਰ ਦਿੰਦਾ। ਫੰਡ ਤਿੰਨ ਤਰ੍ਹਾਂ ਦੇ ਆ। ਇੱਕ ਫੰਡ ਹੈਗਾ ਕੇਂਦਰ ਸਰਕਾਰ ਵੱਲੋਂ ਆਉਂਦਾ, ਉਹ ਫੰਡ ਹੈਗਾ ਵਿੱਤ ਕਮਿਸ਼ਨ ਦਾ। ਉਹ ਸਿੱਧਾ ਜਿਹੜਾ ਸਰਪੰਚ ਬਣਦਾ, ਉਹਦੇ ਖਾਤੇ 'ਚ ਪੈਸੇ ਆਉਂਦੇ ਆ, ਉਹਦੇ ਪਾਪੂਲੇਸ਼ਨ ਦੇ ਹਿਸਾਬ ਨਾਲ ਆਉਂਦੇ ਆ, ਜਿੰਨੀ ਆਪਣੇ ਪਿੰਡ ਦੀ ਪਾਪੂਲੇਸ਼ਨ ਹੈ, ਉਹਦੇ ਮੁਤਾਬਕ ਪੈਸੇ ਆਉਣੇ ਆ। ਉਹ ਕੇਂਦਰ ਸਰਕਾਰ ਨੇ ਭੇਜਣੇ ਆ। ਦੂਜੇ ਪੈਸੇ ਆਉਂਦੇ ਆ ਮਨਰੇਗਾ ਦੀ, ਜਿਹਨੂੰ ਆਪਾਂ ਕਹਿੰਦੇ ਆ ਨਰੇਗਾ, ਉਹ ਨਰੇਗਾ ਦੇ ਵੀ ਕੇਂਦਰ ਸਰਕਾਰ ਦੇ ਪੈਸੇ ਆ। ਤੀਜੇ ਪੈਸੇ ਆਉਂਦੇ ਕਿ ਆਪਣੇ ਆ ਪੰਜਾਬ ਸਰਕਾਰ ਦੇ, ਉਹ ਹੁੰਦੇ ਰੂਰਲ ਡਿਵੈਲਪਮੈਂਟ ਫੰਡ। ਅੱਜ ਤੱਕ ਕਿਤੇ ਵੀ, ਕਿਤੇ ਵੀ ਪੰਜਾਬ ਦੇ ਵਿੱਚ ਇੱਕ ਪੈਸਾ ਨਹੀਂ ਆਇਆ ਜਿਹੜਾ ਪੰਜਾਬ ਸਰਕਾਰ ਨੇ ਭੇਜਣਾ। 3 ਸਾਲ ਤਾਂ ਹੋ ਗਏ, 3 ਸਾਲ ਹੋ ਗਏ ਸਾਧ ਸੰਗਤ ਜੀ, 3 ਸਾਲ ਦੇ ਵਿੱਚ ਤਾਂ ਪੈਸਾ ਕੋਈ ਆਇਆ ਨਹੀਂ, ਅੱਗੇ ਵੀ ਨਹੀਂ ਆਉਣਾ ਕੋਈ ਵੀ। ਤੇ ਮੈਂ ਇੰਨਾ ਸਮਰੱਥ ਹੈਗਾ, ਗੁਰੂ ਤੋਂ ਡਰ ਕੇ ਕਹਿੰਦਾ, ਸੱਚੇ ਪਾਤਸ਼ਾਹ ਤੋਂ ਡਰਦਾ ਕਿ ਇਹਨਾਂ ਤੋਂ ਵੱਧ ਕੰਮ ਤਾਂ ਮੈਂ ਅੱਜ ਵੀ ਕਰਾਉਣਾ, ਇਹਨਾਂ ਤੋਂ ਵੱਧ ਮੈਂ ਫੰਡ ਅੱਜ ਵੀ ਲਿਆ ਸਕਦਾ, ਔਰ ਲਿਆਉਂਦਾ ਵੀ ਆ, ਔਰ ਲੈ ਕੇ ਵੀ ਆਉਂਦਾ। ਤੇ ਮੈਂ ਤੁਹਾਨੂੰ ਯਕੀਨ ਦਵਾਉਂਦਾ ਕਿ ਭਾਈ ਮੈਂ ਤੁਹਾਡੇ ਨਾਲ ਖੜਾ, ਚੰਦ ਸਿੰਘ ਦੇ ਨਾਲ ਖੜਾ ਹਰ ਵੇਲੇ। ਔਰ ਫੰਡ ਤਾਂ ਲਿਆਵਾਂਗੇ ਹੀ। ਜਿਹੜੇ ਪਿੰਡ ਵਾਸਤੇ ਇਹਨਾਂ ਨੇ ਗੱਲ ਕੀਤੀ ਨਾ, ਔਰ ਮੈਨੂੰ ਬੜਾ ਅਫਸੋਸ ਵੀ ਹੋਇਆ। ਆ ਪਿਛਲੇ ਦਿਨਾਂ ਵਿੱਚ ਇੱਕ ਸਾਡੇ ਬੇਟੀ ਦੀ ਸ਼ਾਦੀ ਸੀ ਤੇ ਉੱਥੇ ਦੇਖਿਆ ਜਾ ਕੇ, ਮੈਂ ਵੀ ਗਿਆ ਉੱਥੇ, ਜਿਹੜਾ ਅਸੀਂ ਬਣਾਇਆ ਸੀ, ਬਹੁਤ ਵਧੀਆ ਪੈਲਸ ਬਣਾਇਆ ਸੀ। ਉਸ ਪੈਲਸ ਦਾ ਹਾਲ ਦੇਖ ਕੇ ਮੈਂ ਤਾਂ ਵੀ ਬਹੁਤ ਮੈਨੂੰ ਪਰੇਸ਼ਾਨੀ ਹੋਈ, ਬਹੁਤ ਮੇਰਾ ਮਨ ਦੁਖੀ ਹੋਇਆ ਕਿ ਅਸੀਂ ਕਾਹਦੇ ਵਾਸਤੇ ਬਣਾਇਆ ਸੀ ਤੇ ਉੱਥੇ ਇਸ ਵੇਲੇ ਪਾਥੀਆਂ ਲੱਗੀਆਂ ਸੀਗੀਆਂ ਜਾਂ ਉੱਥੇ ਕੋਈ ਸਮਾਨ ਸਮੂਨ ਧਰਿਆ ਸੀ। ਬੜੀ ਮਾੜੀ ਹਾਲਤ ਵਿੱਚ ਹੈ। ਜਿਤਾਓ ਚੰਦ ਸਿੰਘ ਨੂੰ। ਔਰ ਤੁਹਾਡਾ ਵਾਅਦਾ ਵੀ ਕੀਤਾ ਹੈਗਾ ਕਿ ਇੱਕ 10 ਦਿਨ ਦਾ ਕਿੰਨਾ ਟਾਈਮ, ਹਫ਼ਤੇ ਦਾ ਜੀ?
ਪੈਲਸ ਨੂੰ ਠੀਕ ਕਰਨਾ 8 ਦਿਨ ਦੇ ਵਿੱਚ ਵਿੱਚ। ਸਾਨੂੰ ਕੋਈ ਸਰਕਾਰਾਂ ਬਦਲਦੀ ਇੱਥੇ, ਅਸੀਂ ਵੀ ਸਰਕਾਰ ਸਾਨੂੰ ਕੋਈ ਪੈਸੇ ਭੇਜੇਗੀ, ਫੰਡ ਭੇਜੇਗੀ, ਫੇਰ ਅਸੀਂ ਕਰਾਂਗੇ। ਅਸੀਂ ਤਾਂ ਭਾਈ ਆਪ ਕਰਨਾ। ਅਸੀਂ ਤੁਹਾਡਾ ਵਾਅਦਾ ਕਰਦੇ ਹਾਂ, ਚੰਦ ਸਿੰਘ ਨੂੰ ਬਣਾਓ, ਹਫ਼ਤੇ ਦੇ ਵਿੱਚ ਵਿੱਚ ਵਧੀਆ ਪੈਲਸ ਜਿਵੇਂ ਪਹਿਲਾਂ ਬਣਾਇਆ ਸੀ, ਉਸ ਤੋਂ ਹੀ ਵਧੀਆ ਬਣਾ ਕੇ ਦਿਆਂਗੇ। ਇਹ ਤੁਹਾਡਾ ਵਾਅਦਾ ਰਿਹਾ।
ਬੋਲੇ ਸੋ ਨਿਹਾਲ।
ਇੱਕ ਚੀਜ਼ ਮੈਨੂੰ ਚੰਦ ਸਿੰਘ ਹੋਣਾਂ ਨੇ ਹੋਰ ਦੱਸੀ ਕਿ ਜੀ ਅਸੀਂ ਹਰ ਜਿਹੜੇ ਸਾਡੇ ਦੇਖੋ ਪਰਿਵਾਰ ਸਾਰੇ ਆਪਣੇ ਆ, ਅੱਜ ਕੱਲ੍ਹ ਬੜਾ ਮਹਿੰਗਾਈ ਦਾ ਸਮਾਂ ਹੈਗਾ। ਇਸ ਸਮੇਂ ਦੇ ਵਿੱਚ ਜਿਨ੍ਹਾਂ ਦੇ ਵੀ ਘਰਾਂ ਵਿੱਚ ਸਾਡੀਆਂ ਬੱਚਿਆਂ ਦੀ ਸ਼ਾਦੀ ਆ, ਲੋੜਵੰਦ ਪਰਿਵਾਰਾਂ ਨੂੰ 5100 ਰੁਪਈਆ ਆਪਣੇ ਵੱਲੋਂ ਜਿਹੜਾ ਹੈਗਾ ਇਹ ਵੀ ਦਿਆ ਕਰਨਗੇ। ਇਹਨਾਂ ਦੀ ਆਪਣੀ ਜਿਹੜੀ ਪੰਚਾਇਤ ਹੈਗੀ ਆ, ਜਿੱਥੋਂ ਇਹ ਆਪਣੇ ਸੋਰਸਸ ਤੋਂ, ਇਹ ਨਹੀਂ ਕਿ ਸਰਕਾਰੀ ਤੌਰ ਤੇ, ਸਰਕਾਰੀ ਤੌਰ ਤੇ ਜਿਹੜਾ ਆਊਗਾ ਉਹ ਤਾਂ ਆਊਗਾ ਹੀ, ਉਹ ਤਾਂ ਪਤਾ ਨਹੀਂ ਕਦੋਂ ਮਿਲਣਾ, ਬੜਾ ਟਾਈਮ ਹੋ ਗਿਆ, 3-3 ਸਾਲ ਤੋਂ ਅਜੇ ਜਿਹੜੇ ਕੇਸ ਲਮਕਦੇ ਪਏ ਆ। ਸਾਡੇ ਸਮੇਂ ਦੇ ਵਿੱਚ ਮੇਰੇ ਕੋਲ ਲਿਸਟ ਆਉਂਦੀ ਸੀ ਬਕਾਇਦਾ, ਹਰ ਮਹੀਨੇ ਮੈਂ ਦੇਖਦਾ ਸੀ। ਅਫਸਰ ਹੀ ਆ ਨਾ, ਮੈਨੂੰ ਪਤਾ ਕੰਮ ਕਿਵੇਂ ਕਰਨਾ। ਮੈਂ ਅਫਸਰ ਨੂੰ ਕਹਿਣਾ, ਮੈਨੂੰ ਲਿਸਟ ਭੇਜੋ, ਕਿਹਦੇ ਕਿਹੜਾ ਪੈਂਡਿੰਗ ਹੈ, ਪੈਂਡਿੰਗ ਹੈ ਤੇ ਕੋਈ ਪੈਂਡਿੰਗ ਹੈ, ਕਰੋ ਨਹੀਂ ਸੀ। ਇਸ ਢੰਗ ਨਾਲ ਕੰਮ ਕਰਦੇ ਸੀ। ਔਰ ਇੱਕ ਸਮਾਂਬੱਧ, ਇਹ ਨਹੀਂ ਆ, ਅੱਜ ਮੈਂ ਤੁਹਾਡਾ ਵਾਅਦਾ ਕਰਕੇ ਗਿਆ, ਮੈਂ ਇਹ ਵੀ ਕਰਦਾ ਸੀ ਕਿ ਜਿਹੜਾ ਕੰਮ ਕਹਿ ਦਿੱਤਾ, ਉੱਥੇ ਪਹਿਰਾ ਵੀ ਦੇਣਾ ਕਿ ਕੰਮ ਹੋਵੇ। ਕੱਲਾ ਵੀ ਐ ਥੋੜ੍ਹੀ ਆ ਬਈ ਅਸੀਂ ਬੋਲ ਗਿਆ ਤੇ ਬੋਲਣ ਤੋਂ ਬਾਅਦ ਕਹਿੰਦਾ ਮੈਂ ਮੁੜ ਕੇ ਆਉਣਾ। ਮੈਂ ਤਾਂ ਭਾਈ ਤੁਹਾਡੇ ਕੋਲ ਹਰ ਰੋਜ਼ ਹੀ ਆਉਣਾ। ਮੇਰਾ ਖਿਆਲ ਐਸ ਸਟੇਜ ਤੇ, ਐਸ ਜਗ੍ਹਾ ਤੇ, ਸੱਥ ਤੇ ਖੜ੍ਹ ਕੇ ਮੈਂ ਕਿੰਨੀ ਵਾਰੀ ਆਇਆ ਤੇ ਤੁਹਾਡੇ ਕੋਲ, ਕਿੰਨਾ ਮਾਣ ਸਤਿਕਾਰ ਤੁਸੀਂ ਦਿੰਦੇ ਹੋ ਸਾਰੇ। ਸੋ ਮੈਂ ਇਹ ਜ਼ਰੂਰ ਕਹਾਂਗਾ ਕਿ ਜੋ ਤੁਹਾਡਾ ਵਾਅਦਾ ਕਰਾਂਗੇ, ਉਹ ਪੂਰਾ ਕਰਾਂਗੇ, ਕਿਉਂਕਿ ਸਾਡੀ ਪਾਰਟੀ ਦਾ ਵੀ ਇਹੋ ਹੀ ਸਿਧਾਂਤ ਹੈ, ਜੋ ਕਹਾਂਗੇ ਉਹ ਕਰਾਂਗੇ। ਸੋ ਆਸ ਕਰਦਾ ਤੁਸੀਂ ਸਾਰੇ, ਜਿਵੇਂ ਪਹਿਲਾਂ ਨਹੀਂ 15, ਜਦੋਂ ਮੈਂ ਪਹਿਲਾਂ ਉੱਧਰ ਆਇਆ, ਤੁਸੀਂ ਬਹੁਤ ਜੋਸ਼ ਦੇ ਵਿੱਚ ਮੈਨੂੰ ਇਹ ਵਾਅਦਾ ਕੀਤਾ ਸੀਗਾ ਕਿ ਵੋਟਾਂ ਅਸੀਂ ਹਰ ਹਾਲਤ ਵਿੱਚ ਚੰਦ ਸਿੰਘ ਡੱਲਾ ਨੂੰ ਪਾਵਾਂਗੇ, ਚੰਦ ਸਿੰਘ ਡੱਲਾ ਨੂੰ ਸਰਪੰਚ ਵਾਸਤੇ ਸਰਪੰਚ ਬਣਾਵਾਂਗੇ। ਮੈਂਬਰ ਪੰਚਾਇਤ ਤਾਂ ਸਾਰੇ ਬਣ ਗਏ, ਹੁਣ ਤਾਂ ਸਿਰਫ ਸਾਰੇ ਪੰਜਾਬ ਦੇ ਵਿੱਚ ਦੋ ਜਗ੍ਹਾ ਤੇ ਵੋਟਾਂ ਪੈ ਰਹੀਆਂ, ਇੱਕ ਆਪਣੇ ਇੱਥੇ, ਇੱਕ ਪੋਨੇ ਪਿੰਡ 'ਚ। ਪੰਜਾਬ 'ਚ ਹੋਰ ਕਿਤੇ ਨਹੀਂ, ਦੋ ਹੀ ਜਗ੍ਹਾ ਤੇ ਹੈਗੀਆਂ। ਤਾਂ ਭਾਈ ਬੇਨਤੀ ਆ ਸਾਰਿਆਂ ਨਿਮਰਤਾ ਸਹਿਤ ਕਿ ਭਾਈ ਚੰਦ ਸਿੰਘ ਡੱਲਾ ਨੂੰ ਬਣਾ ਦਿਓ ਤੇ ਦਿਓ ਵਿਸ਼ਵਾਸ ਮੈਨੂੰ ਹੱਥ ਖੜ੍ਹੇ ਕਰਕੇ ਕਿ ਤੁਸੀਂ ਸਾਰੇ ਜਣੇ ਜਿਹੜੇ ਹੈਗੇ ਆ ਚੰਦ ਸਿੰਘ ਡੱਲਾ ਦੇ ਨਾਲ ਖੜ੍ਹੇ ਹੋ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।